ਹਾਂਜੀ, ਸੋਸ਼ਲ ਮੀਡੀਆ ਐਸੋਸੀਏਸ਼ਨ ਨਿਹਾਲ ਸਿੰਘ ਵਾਲਾ ਦੀ ਸਮੁੱਚੀ ਟੀਮ ਪਹੁੰਚੀ ਅੱਜ ਸਮਾਜ ਸੇਵੀ ਮਹਿੰਦਰਪਾਲ ਲੂੰਬਾ ਜੀ ਕੋਲ। ਸੋ ਗੱਲਬਾਤ ਕਰਦੇ ਮਹਿੰਦਰਪਾਲ ਲੂੰਬਾ ਜੀ ਨਾਲ। ਲੂੰਬਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸੋਸ਼ਲ ਮੀਡੀਆ ਵੱਲੋਂ ਕੋਟਨ ਕੋਟ ਧੰਨਵਾਦ ਨਿਹਾਲ ਸਿੰਘ ਵਾਲਾ ਵੱਲੋਂ।
ਧੰਨਵਾਦ ਜੀ।
ਤੁਸੀਂ ਆਪਦੇ ਕੀਮਤੀ ਸਮੇਂ ਚੋਂ ਸਮਾਂ ਦਿੱਤਾ ਜੀ। ਅੱਛਾ ਸਰ, ਇੱਕ ਤੁਹਾਡੇ ਦੇ ਨਾਲ ਪਿੱਛੇ ਜਿਹੇ ਇੱਕ ਪਰਚਾ ਹੋਇਆ ਸੀ ਤੇ ਸ਼ਾਰਟਕਟ ਆਪਾਂ ਗੱਲ ਕਰਾਂਗੇ। ਉਹ ਪਰਚੇ ਦਾ ਅੱਜ ਕੱਲ੍ਹ ਸਥਿਤੀ ਕਿੱਥੇ ਖੜੀ ਹੈ, ਕਿੱਥੇ ਗੱਲਬਾਤ ਬਣੀ, ਕੀ ਉਹਦਾ ਸਮਾਚਾਰ ਹੈ?
ਰਾਜੂ ਜੀ, ਉਹ ਜਿਹੜਾ ਪਰਚਾ ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਵੀ ਉਹ ਸਭ ਬਿਲਕੁਲ ਝੂਠਾ ਦਰਜ ਕੀਤਾ ਗਿਆ ਸੀਗਾ।
ਜੀ।
ਅਸਲ ਦੇ ਵਿੱਚ ਮੁੱਦਾ ਤਾਂ ਇਹ ਸੀਗਾ ਵੀ ਉਹ ਜਿਹੜੀ ਨਾਬਾਲਗ ਲੜਕੀ ਸੀਗੀ, ਉਹਦੀ ਜਿਹੜੀ ਵੀਡੀਓ ਬਣਾਈ ਸੀ ਅਸੀਂ ਨਸ਼ੇ ਦੀ ਹਾਲਤ ਦੇ ਵਿੱਚ, ਤੇ ਉਹ ਵੀਡੀਓ ਨੂੰ ਅਸੀਂ ਵਿਦ ਕਹਿ ਲਓ ਕਿ ਵੀ ਸਾਰੇ ਜਿਹੜੇ ਨਿਯਮਾਂ ਦੇ ਤਹਿਤ ਹੀ ਸ਼ਾਇਆ ਕੀਤਾ ਸੀਗਾ। ਕੁੜੀ ਦਾ ਫੇਸ ਵੀ ਬਲਰ ਸੀ, ਉਹਦੀ ਆਇਡੈਂਟੀਟੀ ਵੀ ਕਿਤੇ ਨਹੀਂ ਡਿਸਕਲੋਜ਼ ਕੀਤੀ ਸੀ। ਪਰ ਕਿਉਂਕਿ ਇਹ ਜਿਹੜਾ ਨਸ਼ੇ ਦੇ ਖਿਲਾਫ ਸੀਗੀ, ਕਹਿ ਲਓ ਕਿ ਵੀ ਜਿਹੜੇ ਨਸ਼ੇ ਦੇ ਸੁਦਾਗਰ ਨੇ ਉਹਨਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ ਤੇ ਸਰਕਾਰ ਦੇ ਨਾਲ ਉਹਨਾਂ ਦੀ ਭਾਈਵਾਲੀ ਹੈ, ਸਰਕਾਰ ਨੇ ਉਹਨਾਂ ਦਾ ਸਾਥ ਦਿੱਤਾ। ਸੋ ਇਸ ਕਰਕੇ ਉਹ ਮੇਰੇ ਖਿਲਾਫ ਜਿਹੜਾ ਇੱਕ ਝੂਠਾ ਪਰਚਾ, ਮੇਰੇ ਤੇ ਸੁਖਦੀਪ ਸਿੰਘ ਭੰਮ ਦੇ ਖਿਲਾਫ ਪੌਕਸੋ ਤੇ ਐਨਡੀਪੀਐਸ ਦੇ ਤਹਿਤ ਇੱਕ ਪਰਚਾ ਦਰਜ ਕਰ ਦਿੱਤਾ ਗਿਆ ਸੀਗਾ। ਉਹ ਉਸ ਪਰਚੇ ਨੂੰ ਜਿਹੜਾ ਹੈਗਾ ਲੋਕਾਂ ਦੇ ਵਿੱਚ ਉਹਦੀ ਇੰਨੀ ਕੁ ਰਿਜ਼ੈਂਟਮੈਂਟ ਗਈ, ਲੋਕਾਂ ਨੇ ਖੁਦ ਬਖੁਦ ਸੰਘਰਸ਼ ਕਰਨਾ ਸ਼ੁਰੂ ਕੀਤਾ। ਤਾਂ ਸਰਕਾਰ ਨੇ ਇੱਕ ਇੰਟੈਲੀਜੈਂਸੀ ਦੀ ਰਿਪੋਰਟ ਮੰਗੀ ਗਈ, ਸਰਕਾਰ ਨੇ ਮੰਗੀ, ਤਾਂ ਉਸ ਰਿਪੋਰਟ ਦੇ ਆਧਾਰ ਤੇ ਇੱਕ ਸਿੱਟ ਬਣ ਗਈ ਸੀ ਡੀਜੀਪੀ ਲੈਵਲ ਤੇ।
ਜੀ।
ਸੋ ਉਸ ਸਿੱਟ ਵੱਲੋਂ ਜਿਹੜੀ ਉਹਦੀ ਜਾਂਚ ਹੈ ਲਗਭਗ ਮੁਕੰਮਲ ਹੋਈ ਹੋਈ ਪਈ ਹੈ, ਪਰ ਕਿਉਂਕਿ ਜਿਹੜੇ ਉਹ ਸ਼ਿਕਾਇਤ ਕਹਿ ਲਓ ਕਿ ਵੀ ਉਹ ਲੜਕੀ ਸੀਗੀ ਤੇ ਉਹਦੀ ਮਦਰ, ਉਸ ਧਿਰ ਦੇ ਹਲੇ ਤੱਕ ਬਿਆਨ ਨਹੀਂ ਹੋ ਸਕੇ, ਕਿਉਂਕਿ ਪੁਲਿਸ ਦੇ ਮੁਤਾਬਕ ਉਹਨਾਂ ਨੂੰ ਉਹ ਮਿਲ ਹੀ ਨਹੀਂ ਰਹੇ ਵੀ ਉਹ ਕਿੱਥੇ ਹੈ। ਸੋ ਉਹਨਾਂ ਦੇ ਬਿਆਨ ਨਾ ਹੋਣ ਕਰਕੇ ਉਹ ਸਿੱਟ ਦੀ ਰਿਪੋਰਟ ਹੈ ਜਿਹੜੀ ਉਹ ਫਾਈਨਲ ਨਹੀਂ ਹੋ ਸਕੀ। ਸੋ ਅਸੀਂ ਜਿਹੜਾ ਉਹਦੇ ਪਰਚੇ ਦੀ ਕੈਂਸਲੇਸ਼ਨ ਹੈ ਜਿਹੜੀ ਉਹ ਬਹੁਤ ਜਲਦੀ ਪਾਉਣ ਜਾ ਰਹੇ ਹਾਂ ਹਾਈ ਕੋਰਟ ਦੇ ਵਿੱਚ, ਕਿਉਂਕਿ ਉਹ ਤਾਂ ਹੋ ਸਕਦਾ ਹੈ ਕਿ ਵੀ ਕਿਤੇ ਦੂਰ ਨੇੜੇ ਚਲੀਆਂ ਗਈਆਂ ਹੋਣ, ਹਨਾ, ਤੇ ਇਸ ਹਿਸਾਬ ਨਾਲ ਤਾਂ ਫਿਰ ਸਿੱਟ ਦੀ ਜਾਂਚ ਕਦੇ ਕੰਪਲੀਟ ਹੋਣੀ ਨਹੀਂ। ਸੋ ਇਸ ਕਰਕੇ ਅਸੀਂ ਜਿਹੜਾ ਹਾਈ ਕੋਰਟ ਦਾ ਸਹਾਰਾ ਫੇਰ ਲੈਣ ਜਾ ਰਹੇ ਹਾਂ ਵੀ ਉਸ ਪਰਚੇ ਦੀ ਕੈਂਸਲੇਸ਼ਨ ਹੈ ਜਿਹੜੀ ਉਹ ਹਾਈ ਕੋਰਟ ਦੇ ਵਿੱਚ ਪਾਈ।
ਸਰ, ਉਹ ਨਾ ਚਿੱਟੇ ਦੇ ਨਾਲ ਨਾਲ, ਚਲੋ ਨਸ਼ੇ ਦੇ ਨਾਲ ਨਾਲ ਇੱਕੋ ਸਰੀਰਕ ਸ਼ੋਸ਼ਣ ਵਾਲਾ ਅੱਡਾ ਵੀ ਸੀਗਾ।
ਬਿਲਕੁਲ, ਦੇਹ ਵਪਾਰ ਦਾ ਅੱਡਾ।
ਤੇ ਉਹ ਸਰ ਜਿਹੜਾ ਅੱਡਾ ਸੀਗਾ ਦੇਹ ਵਪਾਰ ਦਾ ਨਾ, ਉਹ ਜਿਹੜੀ ਲੇਡੀ ਸੀ ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਹੋਈ, ਇਹ ਵੀ ਜਾਣਕਾਰੀ ਦਿਓ।
ਦੇਖੋ, ਉਹ ਜਿਹੜੀ ਲੇਡੀ ਮਨਜੀਤ ਕੌਰ, ਉਹਦੀ ਬੇਟੀ ਤੇ ਇੱਕ ਢਾਬੇ ਦਾ ਕੋਈ ਕਰਮਚਾਰੀ, ਢਾਬੇ ਤੇ ਕੰਮ ਕਰਦਾ ਬੂਟਾ ਸਿੰਘ ਨਾਂ ਦਾ ਬੰਦਾ।
ਕਿਸੇ ਤੇ
ਇਹ ਤਿੰਨੇ ਜਿਹੜੇ ਉਸ ਪਰਚੇ ਦੇ ਤਹਿਤ ਗ੍ਰਿਫਤਾਰ ਕੀਤੇ ਗਏ ਆ ਤੇ ਹਲੇ ਵੀ ਜੇਲ੍ਹ ਦੇ ਵਿੱਚ ਆ, ਕਿਉਂਕਿ ਪੌਕਸੋ ਦੇ ਵਿੱਚ ਤੁਹਾਨੂੰ ਪਤਾ ਜ਼ਮਾਨਤ ਨਹੀਂ ਹੁੰਦੀ ਛੇਤੀ।
ਹੂੰ
ਉਹ ਜੇਲ੍ਹ 'ਚ ਹੀ ਨੇ ਹਲੇ।
ਤੇ ਹੁਣ ਤੁਹਾਡੀ ਕੀ ਮੰਗ ਆ? ਤੁਸੀਂ ਸੰਬੰਧਿਤ ਅਧਿਕਾਰੀ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ?
ਦੇਖੋ ਜੀ, ਇਹਦੇ 'ਚ ਮੇਰੀ ਮੰਗ ਇਹੀ ਹੈ ਕਿ ਵੀ ਜਿਹੜਾ ਇਹ ਪਰਚਾ ਬਿਲਕੁਲ ਝੂਠਾ ਦਰਜ ਕੀਤਾ ਗਿਆ ਸੀ, ਇਹਨੂੰ ਰੱਦ ਕੀਤਾ ਜਾਵੇ ਬਸ। ਕਾਰਨ ਉਹਦਾ ਇਹ ਹੈ ਵੀ ਜਿਹੜੀ ਮਾਨਸਿਕ ਪਰੇਸ਼ਾਨੀ ਹੋਈ ਜਾਂ ਮੇਰਾ ਨੁਕਸਾਨ ਹੋਇਆ, ਮੈਨੂੰ ਅੰਡਰਗਰਾਊਂਡ ਰਹਿਣਾ ਪਿਆ, ਉਹ ਇੱਕ ਬਾਅਦ ਦੀ ਗੱਲ ਹੈਗੀ ਆ ਵੀ ਉਹ ਗੱਲ ਨੂੰ ਜਿਹੜਾ ਹੈਗਾ ਵੀ ਆਪਾਂ ਕਿਵੇਂ ਦੇਖਾਂਗੇ। ਪਰ ਜੇਕਰ ਸਰਕਾਰ ਪ੍ਰਾਈਮਾ ਫੇਸੀ ਦੇਖੇ ਤਾਂ ਇਹ ਜਿਹੜਾ ਪਰਚਾ ਤੁਰੰਤ ਰੱਦ ਹੋਣਾ ਬਣਦਾ।
ਅੱਛਾ ਸਰ, ਜਦੋਂ ਹਾਈ ਕੋਰਟ ਚੂੜੀ ਕੱਸਦਾ ਨਾ, ਭਾਵੇਂ ਸਮਾਂ ਤਾਂ ਲੱਗ ਜੇ, ਪਰ ਚੂੜੀ ਬੜੀ ਟਾਈਟ ਕਰ ਦਿੰਦਾ। ਆਪਾਂ ਵੇਖਦੇ ਆ ਜਿਹੜੇ 84 ਦੇ ਵਿੱਚ ਜਾਂ ਉਸ ਤੋਂ ਬਾਅਦ ਚ ਪੁਲਿਸ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਆ, ਉਹ ਵੱਡੇ ਵੱਡੇ ਰੈਂਕ ਦੇ ਆਫੀਸਰ ਆ ਜਿਹੜੇ ਹੁਣ ਰਿਜ਼ਲਟ ਆ ਰਹੇ ਹਨ, ਉਹ ਟੰਗੇ ਆ ਉਹਨਾਂ ਨੇ।
ਬਿਲਕੁਲ।
ਤੇ ਤੁਸੀਂ ਵੀ ਹੋ ਸਕਦਾ ਵੀ ਇਹਨਾਂ ਜਿਹੜੇ ਸੰਬੰਧਿਤ ਅਧਿਕਾਰੀ ਆ, ਕੋਈ ਇਹਨਾਂ ਦੇ ਗਾਜ ਡਿੱਗ ਸਕਦੀ?
ਦੇਖੋ ਜੀ, ਮੇਰੀ ਜ਼ਰੂਰ ਕੋਸ਼ਿਸ਼ ਰਹੇਗੀ ਵੀ ਮੇਰੇ ਨਾਲ ਜਿਨ੍ਹਾਂ ਜਿਨ੍ਹਾਂ ਨੇ ਧੱਕਾ ਕੀਤਾ ਮੈਂ ਉਹਨਾਂ ਨੂੰ ਬਖਸ਼ੂੰਗਾ ਨਹੀਂ।
ਜੀ।
ਹਾਂ, ਕਿਉਂਕਿ ਨਾ ਹੀ ਮੈਂ ਪਹਿਲਾਂ ਪਿਛਲੇ ਸਮੇਂ ਦੇ ਵਿੱਚ ਵੀ ਮੈਂ ਨਹੀਂ ਬਖਸ਼ਿਆ ਕਿਸੇ ਨੂੰ, ਕਿਉਂਕਿ ਮੈਂ ਪਹਿਲਾਂ ਕਿਸੇ ਨਾਲ ਪੰਗਾ ਲੈਂਦਾ ਨਹੀਂ, ਤੇ ਪਰ ਜੇਕਰ ਕੋਈ ਮੇਰੇ ਨਾਲ ਵਧੀਕੀ ਕਰੂਗਾ ਤਾਂ ਫਿਰ ਮੈਂ ਵੀ ਨਹੀਂ ਬਖਸ਼ੂੰਗਾ। ਸੋ ਮੈਂ ਜਿੱਥੋਂ ਤੱਕ ਉਹਨਾਂ ਦਾ ਪਿੱਛਾ ਕੀਤਾ ਗਿਆ ਮੈਂ ਕਰੂੰਗਾ।
ਅੱਛਾ, ਇੱਕ ਹੋਰ ਸਵਾਲ ਹੈ।
ਹਾਂਜੀ।
ਜਦੋਂ ਤੁਹਾਡੇ ਤੇ ਇਹ ਤੁਹਾਨੂੰ ਸ਼ਾਂਤ ਕਰਵਾਉਣ ਲਈ ਪੋਸਕੋ ਐਨਡੀਪੀਐਸ ਦਾ ਪਰਚਾ ਵੀ ਕਰਵਾ ਰਹੀ, ਕਿਉਂਕਿ ਕੁੜੀ ਨਾਬਾਲਗ ਨਹੀਂ, ਏਅਰਪੋਰਟ ਪ੍ਰਸ਼ਾਸਨ ਵੱਲੋਂ ਛੁਪਾ ਕੇ ਰੱਖੀ ਵੀ ਕੁੜੀ ਨੂੰ ਨਾਬਾਲਗ ਦੱਸਿਆ ਗਿਆ।
ਬਿਲਕੁਲ ਜੀ ਬਿਲਕੁਲ, ਇਹਦੇ 'ਚ ਬਹੁਤ ਵੱਡੀ ਜਿਹੜੀ ਸਰਕਾਰ ਨੇ ਜਿਹੜਾ ਵੀ ਸਾਡੇ ਤੇ ਪਰਚਾ ਦਰਜ ਕਰਨ ਦੀ ਬਾਬਤ ਇੱਕ ਜਿਹੜਾ ਗੱਲ ਨੂੰ ਤੱਥ ਨੂੰ ਛੁਪਾਇਆ। ਸਾਡੇ ਤੇ ਪਰਚਾ ਹੁੰਦਾ ਰਾਜੂ ਜੀ 1 ਅਪ੍ਰੈਲ ਨੂੰ
ਜੀ,
ਠੀਕ ਹੈ ਜੀ, ਤੇ ਉਸ ਤੋਂ ਘੱਟੋ ਘੱਟ 10 ਦਿਨ ਪਹਿਲਾਂ ਇਹਨਾਂ ਕੋਲੇ ਉਸ ਦੀ ਲੜਕੀ ਦੀ ਓਸੀਫਿਕੇਸ਼ਨ ਰਿਪੋਰਟ ਆ ਚੁੱਕੀ ਸੀ।
ਹਾਂ, ਆ ਗਈ ਸੀ ਉਮਰ ਵਾਲੀ ਏਜ ਵਾਲੀ।
ਉਹਦੇ ਵਿੱਚ ਲੜਕੀ ਦੀ ਉਮਰ 18 ਤੋਂ 20 ਸਾਲ ਲਿਖੀ ਹੋਈ, ਜਾਣੀ ਦੀ ਉਹਦੇ ਚ ਉੱਪਰਲੀ ਹੱਦ ਨੂੰ ਮਿਥਿਆ ਜਾਂਦਾ ਵੀ ਕਹਿਣ ਤੋਂ ਭਾਵ ਘੱਟੋ ਘੱਟ ਲੜਕੀ ਦੀ ਉਮਰ 20 ਸਾਲ ਸੀਗੀ। ਫੇਰ ਵੀ ਸਾਡੇ ਖਿਲਾਫ ਜਿਹੜਾ ਪੌਕਸੋ ਤੇ ਐਨਡੀਪੀਐਸ ਤਹਿਤ ਪਰਚਾ ਦਰਜ ਕੀਤਾ ਨਾ।
ਉਹ ਜਿਵੇਂ ਕਹਿੰਦੇ ਹੋ ਨਾ ਲੂੰਬਾ ਜੀ, ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਏਗੀ, ਹਨਾ। ਇਨਸਾਨੀਅਤ, ਮਾਨਵਤਾ, ਮਨੁੱਖਤਾ, ਭਾਈਚਾਰਾ, ਹਨਾ, ਸਾਰਾ ਹੀ ਯਾਨੀ ਕਿ ਤਬਾਹ ਹੋ ਗਿਆ, ਹਨਾ। ਵੀ ਬੜੇ ਦੁੱਖ ਦੀ ਗੱਲ ਆ ਵੀ ਜਿਹੜੇ ਸਮਾਜ ਸੇਵੀ ਲੋਕ ਨੇ, ਹਨਾ। ਤੇ ਫਿਰ ਮੈਨੂੰ ਤਾਂ ਹੁਣ ਜਿਵੇਂ ਆਪਾਂ ਅੱਗੇ ਕਹਿੰਦੇ ਸੀ ਨਾ ਵੀ ਹੁਣ ਜਿਵੇਂ ਕਹਿੰਦੇ ਹੁੰਦੇ ਆ ਵੀ ਭਗਤ ਸਿੰਘ ਜੰਮੇ, ਹਨਾ, ਕਿਸੇ ਹੋਰ ਦੇ ਘਰ ਲਈ ਜੰਮੇ, ਕਿਉਂਕਿ ਫਿਰ ਸ਼ਹੀਦੀ ਦੇਣੀ ਵੀ ਸਾਡੇ ਘਰ ਨਾ ਜੰਮੇ ਨਾ, ਸ਼ਹੀਦੀ ਦੇਣੀ ਪਊ।
ਸਾਡੇ ਘਰ ਨਾ ਜੰਮੇ।
ਤੇ ਮੈਂ ਮਹਿਸੂਸ ਕਰ ਰਿਹਾ ਤੁਹਾਡੇ ਵਾਲੇ ਵੇਖ ਕੇ ਮੈਟਰ ਨੂੰ ਵੀ ਹੁਣ ਮਾਵਾਂ ਐ ਕਿਹਾ ਕਰਨਗੀਆਂ ਵੀ ਸਮਾਜ ਸੇਵੀ ਤਾਂ ਜੰਮੇ ਪਰ ਗੁਆਂਢੀਆਂ ਦੇ ਜੰਮੇ, ਸਾਡੇ ਨਾ ਜੰਮੇ। ਸਮਾਜ ਸੇਵੀ ਨੂੰ ਇੱਕ ਇਹਨਾਂ ਨੇ ਕਿਹੜੇ ਢੰਗ ਦੇ ਨਾਲ ਕਿਵੇਂ ਯਾਨੀ ਕਿ ਪਲੀਤ ਹੀ ਕਰਤਾ ਨਾ ਸਮਾਜ ਸੇਵੀ ਸ਼ਬਦ ਨੂੰ।
ਬਿਲਕੁਲ ਸਹੀ ਗੱਲ। ਬਿਲਕੁਲ ਬਿਲਕੁਲ ਰਾਜੂ ਜੀ, ਸਮਾਜ ਸੇਵੀਆਂ ਦੀਆਂ ਵੀ ਬਹੁਤ ਵੰਨਗੀਆਂ ਨੇ, ਪਰ ਜਿਹੜੀ ਮੇਰੀ ਵੰਨਗੀ ਦੇ ਸਮਾਜ ਸੇਵੀ ਹੈਗੇ ਜਾਂ ਤੁਹਾਡੀ ਵੰਨਗੀ ਦੇ ਸਮਾਜ ਸੇਵੀ, ਉਹ ਤਾਂ ਮਾਵਾਂ ਸੌਖੀ ਸੁੱਕਣਗੀਆਂ ਵੀ ਇਹੋ ਜਿਹਾ ਸਮਾਜ ਸੇਵੀ ਤਾਂ ਨਾ ਹੀ ਜੰਮੇ ਸਾਡੇ ਘਰ।
ਠੀਕ ਹੈ। ਅੱਛਾ
ਲੂੰਬਾ ਜੀ, ਇੱਕ ਤੁਹਾਨੂੰ ਜਿਵੇਂ ਤੁਸੀਂ ਸੱਚ ਲੋਕਾਂ ਦੇ ਮੂਹਰੇ ਰੱਖਦੇ ਸੀ, ਸੁਖਦੀਪ ਸਿੰਘ ਭਾਮਾ ਜੀ, ਤੁਸੀਂ ਲੋਕਾਂ ਦੇ ਵਿਰੁੱਧ ਸੱਚ ਰੱਖਿਆ ਤੇ ਉਸ ਤੋਂ ਬਾਅਦ ਸਰਕਾਰ ਨੇ ਪ੍ਰਸ਼ਾਸਨ ਤੋਂ ਜ਼ੋਰ ਪਾ ਕੇ ਤੁਹਾਡੇ ਤੇ ਪਰਚਾ ਕਰਾਇਆ।
ਹਾਂਜੀ।
ਕੀ ਇਹ ਸਰਕਾਰ ਜਦੋਂ ਬਣੀ ਸੀ, ਉਹ ਕਹਿੰਦੇ ਸੀਗੇ ਵੀ ਸਾਡਾ ਹੁਣ ਭਗਵੰਤ ਮਾਨ ਸਾਹਿਬ ਹੁਣ ਵੀ ਕਹਿ ਦਿੰਦੇ ਆ ਵੀ ਮੇਰਾ ਬੰਦਾ ਜੇ ਕੋਈ ਕਰਪਸ਼ਨ ਕਰੂਗਾ ਤਾਂ ਮੈਂ ਉਹਨੂੰ ਇਦਾਂ ਕਰ ਦੂੰ, ਇਦਾਂ ਕਰ ਦੂੰ, ਪਰ ਹੁਣ ਵੀ ਵਿਕ ਰਿਹਾ ਜੀ।
ਬਿਲਕੁਲ ਬਿਲਕੁਲ ਜੀ।
ਤੁਸੀਂ ਆਵਾਜ਼ ਚੱਕੀ ਤੇ ਤੁਹਾਡਾ ਉਲਟਾ ਤੁਹਾਡਾ ਨੁਕਸਾਨ ਦੇਖੋ ਕਿੰਨਾ, ਤੁਸੀਂ ਅੰਡਰਗਰਾਉਂਡ ਰਹੇ ਜਾਂ ਜੋ ਵੀ ਤੁਹਾਡੇ ਨਾਲ ਹੋਇਆ ਉਹ ਸਾਨੂੰ ਸਭ ਨੂੰ ਪਤਾ ਹੈ ਨਾ। ਤੇ ਪਰ ਕੀ ਸਰਕਾਰ ਇਹ ਨਹੀਂ ਚਾਹੁੰਦੀ ਕਿ ਵੀ ਅਸੀਂ ਵੀ ਇੱਥੋਂ ਇਹ ਖਤਮ ਕਰਕੇ, ਚਲੋ ਕਿਸੇ ਪਾਰਟੀ ਨੇ ਲਿਆਂਦਾ, ਹੁਣ ਵੀ ਚਲੋ ਕਰ ਰਹੇ ਵੀ ਮਜੀਠੀਆ ਅੰਦਰ ਕਰਤਾ ਜੀ ਕਰਤਾ ਉਹ ਕਰਤਾ, ਪਰ ਹੁਣ ਕਿਹੜਾ ਮਜੀਠੀਆ ਅੰਦਰ ਜਾਣ ਤੋਂ ਰੁਕ ਗਿਆ? ਇਹਦੇ ਬਾਰੇ ਤੁਸੀਂ ਕੁਛ ਕਹੋਗੇ ਜੀ?
ਸਹੀ ਗੱਲ। ਬਿਲਕੁਲ ਬਿਲਕੁਲ ਜੀ। ਦੇਖੋ, ਜਿਹੜਾ ਚਿੱਟੇ ਦੀ ਸਮੱਸਿਆ ਜਾਂ ਨਸ਼ਿਆਂ ਦੀ ਸਮੱਸਿਆ, ਜਿੰਨੇ ਵੀ ਨਸ਼ੇ ਹੈਗੇ ਸਾਡੇ ਸਮਾਜ ਦੇ ਵਿੱਚ ਪਾਏ ਜਾਂਦੇ, ਉਹਨੂੰ ਟੈਕਲ ਕਰਨ ਵਾਸਤੇ, ਉਹਨੂੰ ਖਤਮ ਕਰਨ ਵਾਸਤੇ ਇੱਕ ਸਟ੍ਰੈਟਜੀ ਦੀ ਲੋੜ ਆ ਕਿ ਸਾਡੇ ਹਰੇਕ ਬਲਾਕ ਲੈਵਲ ਤੇ 15-15, 20-20 ਪਿੰਡਾਂ ਪਿੱਛੇ ਇੱਕ ਰੀਹੈਬ ਸੈਂਟਰ ਬਣੇ, ਉਹਨਾਂ ਸੈਂਟਰਾਂ ਦੇ ਵਿੱਚ ਉਹਨਾਂ ਨੌਜਵਾਨਾਂ ਨੂੰ ਭਰਤੀ ਕੀਤਾ ਜਾਵੇ, ਉਹਨਾਂ ਨੂੰ ਕਿੱਤੇ ਸੰਬੰਧੀ ਟ੍ਰੇਨਿੰਗ ਦਿੱਤੀ ਜਾਵੇ, ਵਧੀਆ ਮਾਹੌਲ ਦਿੱਤਾ ਜਾਵੇ। ਇੱਥੇ ਤਾਂ ਸਾਰੇ ਦੇ ਸਾਰੇ ਜਿੰਨੇ ਵੀ ਸਾਡੇ ਨਸ਼ਾ ਕਰ ਰਹੇ ਨੌਜਵਾਨ ਆ, ਇਹਨਾਂ ਨੇ ਉਹ ਜਿਹੜੇ ਪ੍ਰਾਈਵੇਟ ਨਸ਼ਾ ਛਡਾਊ ਕੇਂਦਰਾਂ ਵਾਲੇ ਜਲਾਦ ਹੈ, ਉਹਨਾਂ ਦੇ ਵੱਸ ਪਾਏ ਵੇ ਆ ਜੀ। ਉਹ ਬੁਰੀ ਤਰ੍ਹਾਂ ਕੁੱਟਦੇ, ਪਸ਼ੂਆਂ ਵਾਂਗੂ ਕੁੱਟਦੇ ਸਾਡੇ ਨੌਜਵਾਨਾਂ ਨੂੰ। ਉਹਨਾਂ ਨੂੰ ਖਾਣ ਪੀਣ ਲਈ ਵੀ ਬਹੁਤ ਮਾੜੇ ਹਾਲਾਤ ਨੇ ਉਹਨਾਂ ਦੇ। ਸੋ ਉੱਥੇ ਕਿੰਨੀਆਂ ਕਿੰਨੀਆਂ ਮੌਤਾਂ ਹੋ ਰਹੀਆਂ, ਤੁਸੀਂ ਆ ਦੇਖਿਆ ਨਹੀਂ ਆਪਣੇ ਬੁੱਟਰ ਪਿਛਲੇ ਸਾਲ ਇੱਕ ਮੌਤ ਹੋਈ ਤੇ ਥੋੜੇ ਦਿਨ ਪਹਿਲਾਂ ਚੜੈਕ ਨਸ਼ਾ ਛਡਾਊ ਕੇਂਦਰ ਦੇ ਵਿੱਚ ਹੋਈ ਤੇ ਅਕਸਰ ਹੀ ਹੁੰਦੀਆਂ ਰਹਿੰਦੀਆਂ।
ਇੱਕ ਚੜੈਕ ਹੋ ਗਈ ਹੁਣ। ਚੜੈਕ ਹੋ ਗਈ।
ਮਹੀਨੇ ਦੇ ਵਿੱਚ 15-20 ਦਿਨ ਹੀ ਇਹੋ ਜਿਹੀ ਖਬਰ ਜ਼ਰੂਰ ਆਉਂਦੀ ਹੈ ਕਿ ਫਲਾਨੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ, ਔਰ ਜ਼ਿਆਦਾਤਰ ਮੌਤਾਂ ਦੀਆਂ ਖਬਰਾਂ ਬਾਹਰ ਨਹੀਂ ਆਉਂਦੀਆਂ, ਕਿਉਂਕਿ ਨਸ਼ਾ ਛਡਾਊ ਕੇਂਦਰ ਵਾਲੇ ਪਰਿਵਾਰ ਵਾਲੇ ਆਪਸ ਦੇ ਵਿੱਚ, ਕਿਉਂਕਿ ਦੁਖੀ ਤਾਂ ਹੁੰਦੇ ਹੀ ਉਹ ਨਸ਼ੇ ਵਾਲੇ ਤੋਂ ਪਹਿਲਾਂ ਹੀ, ਸੋ ਉਹ ਆਪਸ ਦੇ ਵਿੱਚ ਹੀ ਜਾਣੀ ਦੀ ਥੋੜੇ ਬਹੁਤ ਪੈਸੇ ਇੱਧਰ ਉੱਧਰ ਦੇ ਕੇ ਮਸਲਾ ਨਿਬੇੜ ਦਿੰਦੇ ਆ।
ਸਰ, ਇੱਕ ਗੱਲ ਹੋਰ ਦੱਸੋਗੇ, ਸਮੁੱਚੀ ਪਬਲਿਕ ਨਾ ਉਹਨਾਂ ਨੂੰ ਜਾਣਕਾਰੀ ਹਾਸਲ ਹੋ ਜੇ। ਜਿਵੇਂ ਕਿਸੇ ਤੇ ਤੁਹਾਡੇ ਤੇ ਇੱਕ ਜਾਅਲੀ ਨਜਾਇਜ਼ ਪਰਚਾ ਹੋਇਆ ਹਨਾ, ਮੰਨ ਕੇ ਚਲੋ SHO ਨੇ ਕਰਤਾ, ਆਪਾਂ DSP ਨੂੰ ਮਿਲਦੇ, SP ਨੂੰ ਮਿਲਦੇ ਆ, SPD ਨੂੰ, SP HP ਨੂੰ, SSP ਨੂੰ ਮਿਲਦੇ ਆ। ਜੇਕਰ ਉੱਥੇ ਵੀ ਗੱਲ ਨਹੀਂ ਮਿਲਦੀ ਤਾਂ IG, DIG Punjab ਜਾਂ ਭਗਵੰਤ ਮਾਨ।
ਬਿਲਕੁਲ।
ਇੱਕ ਤਾਂ ਇਹ 'ਚ ਇਹ ਡਿਕਲੇਅਰ ਕਰੋ, ਕਲੀਅਰ ਕਰੋ, ਆਪਾਂ ਲਿਖਤੀ ਰੂਪ 'ਚ ਦਰਖਾਸਤ ਦਿੰਦੇ ਹਾਂ ਕਿ ਜਦੋਂ ਤੁਹਾਨੂੰ ਇਨਸਾਫ ਮਿਲਦਾ ਹੈ, ਜਿੱਥੋਂ ਤੱਕ ਤੁਹਾਡੀ ਐਪਲੀਕੇਸ਼ਨ ਗਈ ਹੈ, ਉਹਨਾਂ ਲੋਕਾਂ ਦੇ ਕਾਰਵਾਈ ਹੋਊ ਕਿ ਮਹਿੰਦਰਪਾਲ ਲੂੰਬੇ ਤੁਸੀਂ ਇਨਸਾਫ ਦੇਣ 'ਚ ਅਸਫਲ ਰਹੇ ਹੋ। ਦੂਸਰਾ, ਤੁਸੀਂ ਭਗਵੰਤ ਮਾਨ ਵਗੈਰਾ DIG ਤਾਈਂ ਕੋਈ ਇੱਦਾਂ ਪਹੁੰਚ ਕੀਤੀ ਹੈ?
ਦੇਖੋ ਜੀ, ਮੈਂ DIG ਸਾਹਿਬ ਨੂੰ ਵੀ ਲੈਟਰ, DGP ਸਾਹਿਬ ਨੂੰ ਵੀ ਲੈਟਰਾਂ ਭੇਜੀਆਂ, ਭਗਵੰਤ ਮਾਨ ਜੀ ਨੂੰ ਵੀ ਭੇਜੀਆਂ, ਔਰ ਮੈਂ ਕੋਈ ਡਿਪਾਰਟਮੈਂਟ ਛੱਡਿਆ ਹੀ ਨਹੀਂ।
ਜਿਨ੍ਹਾਂ ਨੂੰ ਕੰਪਲੇਂਟਾਂ ਨਹੀਂ ਪਾਈਆਂ।
ਤੇ ਜਵਾਬਦੇਹੀ ਤਾਂ ਫਿਰ ਕਿਤੇ ਨਾ ਕਿਤੇ ਹੈਗੀ ਕਾਨੂੰਨੀ ਘੇਰੇ 'ਚ।
ਬਿਲਕੁਲ ਜਵਾਬਦੇਹੀ ਬਣਦੀ ਹੈ ਜੀ। ਮੁੱਖ ਮੰਤਰੀ ਦਫ਼ਤਰ ਵੱਲੋਂ ਤਾਂ ਬਸ ਇੰਨੀ ਲੈਟਰ ਆ ਜਾਂਦੀ ਹੈ ਕਿ ਅਸੀਂ ਤੁਹਾਡੀ ਸ਼ਿਕਾਇਤ ਫਲਾਨੇ ਦਫ਼ਤਰ ਨੂੰ ਭੇਜਤੀ ਹੈ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੁੰਦੀ ਉਹਦੇ ਤੇ। ਸੋ ਕਹਿਣ ਤੋਂ ਭਾਵ ਇਹ ਹੈ ਕਿ ਵੀ ਜਿਹੜਾ ਸ਼ਿਕਾਇਤਾਂ ਦਾ ਨਿਪਟਾਰਾ ਹੈ, ਉਹਦਾ ਚੈਨਲ ਕੋਈ ਬਹੁਤਾ ਵਧੀਆ ਨਹੀਂ ਹੈਗਾ। 112 ਤੇ ਵੀ ਕੰਪਲੇਂਟਾਂ ਕਰਦੇ, ਹੋਰ ਵੀ ਕਈ ਜਿਹੜੀਆਂ ਪਬਲਿਕ ਪੋਰਟਲ ਇਹਨਾਂ ਨੇ ਬਣਾਏ ਹੋਏ ਆ ਜਿਨ੍ਹਾਂ ਦੇ ਕੰਪਲੇਂਟਾਂ ਲੋਕੀ ਪਾਉਂਦੇ ਆ। ਸੋ ਉਹਨਾਂ ਸਾਰੇ ਪੋਰਟਲਾਂ ਦਾ ਬੁਰਾ ਹਾਲ ਹੈ, ਬਿਲਕੁਲ ਵੀ ਆਪਰੇਟਿੰਗ ਨਹੀਂ ਹੈਗੇ ਗੇ ਉਹ। ਉਹਨਾਂ ਤੇ ਜਿਹੜੀ ਕੰਪਲੇਂਟ ਜਾਂਦੀ ਹੈ, ਉਹਦਾ ਕੋਈ ਲੋਕਾਂ ਨੂੰ ਨਿਆਂ ਨਹੀਂ ਮਿਲਦਾ।
ਅੱਛਾ, ਜਿਵੇਂ ਕਿ ਤੁਹਾਡੇ ਗੈਰ ਜ਼ਮਾਨਤੀ ਵਾਰੰਟ ਜਾਰੀ ਹੋਏ ਸੀ, ਹੈ ਨਾ? ਇਹ ਹੁਣ ਕਿਵੇਂ ਰੁਕੇ, ਇਹਦਾ ਮਤਲਬ ਕੀ ਹੈ?
ਇਹ ਮੈਂ ਮਾਨਯੋਗ ਹਾਈ ਕੋਰਟ ਤੋਂ ਜਿਹੜਾ ਹੈਗਾ ਲਈ ਹੋਈ ਹੈ ਜੀ ਇੰਟਰਮ ਬੇਲ। ਉਹ ਜਿਹੜਾ ਪਹਿਲਾਂ ਤਾਂ ਨਾਨ ਬੇਲੇਬਲ ਵਾਰੰਟ ਹੀ ਸੀਗੇ ਮੇਰੇ ਗ੍ਰਿਫਤਾਰੀ, ਤਦੇ ਮੈਨੂੰ ਅੰਡਰਗਰਾਉਂਡ ਹੋਣਾ ਪਿਆ ਸੀਗਾ ਉਦੋਂ। ਤੇ ਫਿਰ ਮੈਂ 22 ਦਿਨ ਬਾਅਦ ਜਦੋਂ ਮੈਂ ਆਇਆ, ਉਦੋਂ ਤੱਕ ਮੇਰੀ ਜਿਹੜੀ ਉਹ ਜ਼ਮਾਨਤ ਹੋ ਚੁੱਕੀ ਸੀਗੀ। ਸੋ ਉਹ ਤਾਂ ਜਿਹੜਾ ਹੈਗਾ, ਕਿਉਂਕਿ ਮਾਨਯੋਗ ਹਾਈ ਕੋਰਟ ਨੇ ਤਾਂ ਇਹ ਦੇਖਣਾ ਹੁੰਦਾ ਕਿ ਕੇਸ ਦੇ ਫੈਕਟ ਕੀ ਹੈ। ਔਰ ਜਦੋਂ ਅਸੀਂ ਉਹਨਾਂ ਨੂੰ ਸਾਰੇ ਫੈਕਟ ਦਿਖਾਏ, ਉਹ ਵੀਡੀਓ ਦਿਖਾਈ, ਤਾਂ ਬੜੀ ਸਖਤ ਟਿੱਪਣੀ ਜਿਹੜੀ ਹਾਈ ਕੋਰਟ ਵੱਲੋਂ ਆਈ ਸੀ ਕਿ ਵੀ ਸਰਕਾਰਾਂ ਨੂੰ ਚਾਹੀਦਾ ਤਾਂ ਵੀ ਇਹੋ ਜਿਹੇ ਲੋਕਾਂ ਨੂੰ ਸਨਮਾਨਿਤ ਕਰੇ, ਇਹੋ ਜਿਹੇ ਲੋਕਾਂ ਦਾ ਸਹਿਯੋਗ ਲਵੇ ਨਸ਼ਿਆਂ ਨੂੰ ਖਤਮ ਕਰਨ ਵਾਸਤੇ। ਪਰ ਮੰਦਭਾਗੀ ਗੱਲ ਹੈ ਕਿ ਇਹੋ ਜਿਹੇ ਲੋਕਾਂ ਨੂੰ ਜਿਹੜਾ ਨਜਾਇਜ਼ ਪਰਚਿਆਂ 'ਚ ਫਸਾਇਆ ਜਾ ਰਿਹਾ।
ਹਾਂਜੀ ਦੋਸਤੋ, ਇਹ ਸਨ ਮਹਿੰਦਰਪਾਲ ਲੂੰਬਾ ਜੀ, ਸਮਾਜ ਸੇਵੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਪਿੱਛੇ ਜਿਹੇ ਇਹਨਾਂ ਤੇ ਇੱਕ ਪੌਕਸੋ ਦਾ ਨਜਾਇਜ਼ ਪਰਚਾ ਪਿਆ ਸੀ ਤੇ ਚਲੋ ਜਿਹੜਾ ਪਰਚਾ ਪਿਆ ਸੀ ਉਹ ਤਾਂ ਬੜੀਆਂ ਗੱਲਾਂ ਬਾਤਾਂ ਹੁੰਦੀਆਂ, ਪਰ ਹੁਣ ਕੁਛ ਸੀਸਾ ਜਿਹੜਾ ਪੰਜਾਬ ਦੀ ਤੇ ਪੰਜਾਬੀਅਤ ਦੇ ਜਿਹੜਾ ਪੁਲਿਸ ਸੰਬੰਧਕ ਅਧਿਕਾਰੀ ਪ੍ਰਸ਼ਾਸਨ ਆ, ਉਹਦੀ ਡਰਾਮੇਬਾਜ਼ੀ ਆ ਜਿਹੜੀ ਇਹ ਬਿਲਕੁਲ ਸਾਹਮਣੇ ਆ ਚੁੱਕੀ ਹੈ। ਤੇ ਇਸ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਕਾਰਵਾਈ ਜਾਂ ਕੋਈ ਗੱਲਬਾਤ ਹੁੰਦੀ ਹੈ, ਉਹ ਵੀ ਤੁਹਾਡੇ ਸਨਮੁਖ ਕਰਾਂਗੇ। ਤਦ ਤੱਕ ਮੈਨੂੰ ਗੁਰਚਰਨ ਸਿੰਘ ਰਾਜੂ ਨੂੰ ਤੇ ਮੇਰੀ ਸਮੁੱਚੀ ਸੋਸ਼ਲ ਮੀਡੀਆ ਐਸੋਸੀਏਸ਼ਨ ਨਿਹਾਲ ਸਿੰਘ ਵਾਲਾ, ਡਾਕਟਰ ਕੁਲਦੀਪ ਸਿੰਘ, ਨਿਰਮਲ ਸਿੰਘ ਨਿਹਾਲ ਜੀ ਤੇ ਹਰਭਜਨ ਸਿੰਘ ਧੂਰਕੋਟ ਨੂੰ ਦਿਓ ਇਜਾਜ਼ਤ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ।